ਇਹ ਕੋਈ ਘਰ ਦਾ ਰਾਜ ਨਹੀਂ ਹੈ ਜਾਂ ਘਰ ਦੀ ਗੱਲ ਨਹੀਂ ਹੈ ਵੀ ਜਿਹੜੀ ਚੀਜ਼ ਚੰਗੀ ਲੱਗੀ ਉਹ ਮੰਨ ਲਈ ਤੇ ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਨਾ ਮੰਨੀ। ਇਹ ਮੇਰਾ ਖਿਆਲ ਹੈ ਕਿ ਇਦੋਂ ਪਹਿਲਾਂ 30, 35, 30 ਸਾਲ ਚੱਲਦਾ ਰਿਹਾ, ਹੁਣ ਸ਼ਾਇਦ ਨਹੀਂ ਚੱਲੂਗਾ, ਪਬਲਿਕ ਇੰਨੀ ਅਵੇਅਰ ਹੋ ਗਈ।
ਮਜਬੂਰ ਨਾ ਕਰੋ ਕਿ ਅਸੀਂ ਕੋਈ ਗਿਰੇ ਹੋਏ ਸ਼ਬਦ ਵਰਤੀਏ ਜਿਹੜੇ ਕਿ ਸਾਨੂੰ, ਸਾਡੀ ਆਤਮਾ ਨੂੰ ਨਹੀਂ ਚੰਗੇ ਲੱਗਦੇ। ਆਪਾਂ ਸਿਧਾਂਤਾਂ ਦੀ ਗੱਲ ਕਰੀਏ, ਆਪਾਂ ਪਾਰਟੀ ਨੂੰ ਪਾਲਿਸੀਆਂ ਤੇ ਆਪਾਂ ਪਾਰਟੀ ਨੂੰ ਨਿੰਦੀਏ, ਪਰਿਵਾਰਾਂ ਤੱਕ ਜਾਣਾ ਛੱਡ ਦਿਓ, ਇਹ ਗੰਦੀ ਰਾਜਨੀਤੀ ਛੱਡ ਦਿਓ, ਨਹੀਂ ਇਹ ਬਹੁਤ ਮਹਿੰਗੀ ਪੈ ਸਕਦੀ।
ਸ਼ਹੀਦੀ ਦਿਹਾੜਿਆਂ ਦੇ ਵਿੱਚ ਜਿੱਥੇ ਆਮ ਕਰਕੇ ਇੱਕ ਸਾਡੇ ਰੀਤੀ ਰਿਵਾਜ ਆ ਔਰ ਸਾਨੂੰ ਸੰਦੇਸ਼ ਵੀ ਜਾਂ ਆਦੇਸ਼ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੇ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਸਮਾਗਮ ਜਾਂ ਕੋਈ ਦੂਜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈ, ਉਹਨਾਂ ਤੋਂ ਜ਼ਰੂਰ ਜਿਹੜਾ ਹੈਗਾ ਉਹ ਦੂਰ ਰਿਹਾ ਜਾਵੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਰਸੋਈ ਪਾਰਟੀ ਦੇ ਜਿਹੜੇ ਸਿਪਾਹ ਸਲਾਰ ਨੇ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਪਿਛਲੇ 4-5 ਦਿਨ ਰੋਜ਼ਾਨਾ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਹਰ ਰੋਜ਼ ਇੱਕ ਨਵੇਂ ਚੈਨਲ ਤੇ ਬੈਠ ਕੇ ਤੇ ਝੂਠ ਪਰੋਸ ਰਹੇ ਸੀ। ਇਹਨਾਂ ਦਿਨਾਂ 'ਚ ਵੈਸੇ ਲੋੜ ਨਹੀਂ ਸੀ, ਨਾ ਹੀ ਤਾਂ ਕੋਈ ਤਰੀਕ ਲੰਘ ਰਹੀ ਸੀ, ਨਾ ਹੀ ਕੋਈ ਇਹ ਕੋਈ ਗੱਲਾਂ ਇਹ ਸੀ ਕਿ ਦੁਬਾਰਾ ਦਿਨ ਨਹੀਂ ਚੜ੍ਹਨਾ। ਸਭ ਤੋਂ ਪਹਿਲਾਂ ਤਾਂ ਮੈਂ ਨਿੰਦਾ ਕਰਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਉਹਨਾਂ ਨੇ ਇਸ ਕਿਸਮ ਦਾ ਵਰਤਾਰਾ ਜਿਹੜਾ ਹੈ ਉਹ ਨਿਰੰਤਰ ਸਾਰੀਆਂ ਗੱਲਾਂ ਨੂੰ ਅੱਖੋਂ ਪਰੋਖੇ ਕਰਕੇ ਜਾਰੀ ਰੱਖਿਆ। ਇਕੱਲੇ ਡਾਕਟਰ ਦਲਜੀਤ ਸਿੰਘ ਚੀਮਾ ਹੀ ਨਹੀਂ ਹੈ, ਹੱਦ ਉਸ ਦਿਨ ਹੋ ਗਈ ਜਦੋਂ 27 ਤਰੀਕ ਦੀ ਸ਼ਾਮ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਜਿਹੜੇ ਕਿ ਗੱਲੀਂ ਬਾਤੀਂ ਬਣਾਏ ਨੇ, ਮੇਰੇ ਖਿਆਲ ਕਾਰਜਕਾਰੀ ਦੇ ਤੌਰ ਤੇ ਕੰਮ ਕਿੰਨਾ ਕੁ ਕਰਨ ਦਿੱਤਾ ਜਾਂਦਾ, ਦਸਤਖਤ ਕਿੱਥੇ ਕੁ ਹੁੰਦੇ ਆ, ਮੈਨੂੰ ਅੱਜ ਤੀਕਰ ਨਹੀਂ ਲੱਭੇ, ਉਹ ਵੀ ਮੌਜੂਦ ਸੀ। ਔਰ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਵਰਕਿੰਗ ਕਮੇਟੀ ਮੈਂਬਰ ਤੇ ਕਾਫੀ ਸੀਨੀਅਰ ਲੀਡਰਸ਼ਿਪ 27 ਤਰੀਕ, ਜਿਸ ਦਿਨ ਸ਼ਹਾਦਤ ਦਾ ਦਿਨ ਹੈ, ਉਸ ਦਿਨ ਕੋਠੀ ਜਿਹੜੇ ਹੈ ਉਹ ਬੁਲਾਏ ਜਾਂਦੇ ਹੈ। ਔਰ ਬੁਲਾਏ ਕਿਸ ਲਈ ਜਾਂਦੇ ਹੈ? ਕਿ ਸਾਰਿਆਂ ਨੂੰ ਸਮਝਾਇਆ ਜਾਵੇ ਕਿ ਇਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੈ ਜਾਂ ਆਦੇਸ਼ ਹੈ, ਉਹ ਮੰਨੇ ਕਿਉਂ ਨਹੀਂ ਜਾ ਰਹੇ ਜਾਂ ਅਸੀਂ ਮੰਨਣੇ ਕਿਉਂ ਨਹੀਂ ਹੈ। ਇਸ ਕੰਮ ਦੇ ਲਈ ਕਲਾਸ ਲਾਈ। ਮੈਂ ਉਸ ਗੱਲ ਤੇ ਬਾਅਦ ਚ ਆਊਂਗਾ। ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ, ਉਹਨਾਂ 'ਚ ਸਿਰਫ ਗੱਲ ਇੰਨੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣਾ ਹੈ ਕਿ ਤਿਲਾਂਜਲੀ ਦੇਣੀ ਹੈ। ਜੇ ਉਹਨੂੰ ਸਿੱਧੇ ਤੌਰ ਤੇ ਤਿਲਾਂਜਲੀ ਦੇ ਦੇਣ ਤੇ ਮੇਰਾ ਖਿਆਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਸ ਗੱਲ ਤੋਂ ਇਹ ਉਹਨਾਂ ਨੂੰ ਛੱਡ ਦੂਗਾ ਕਿ ਚਲੋ ਜੇ ਤੁਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਨਹੀਂ ਚੱਲਣਾ, ਜਿਵੇਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਚੱਲਦੀ ਹੈ, ਜਿਵੇਂ ਤੁਸੀਂ ਉਵੇਂ ਚੱਲਣਾ ਹੈ, ਤਾਂ ਫਿਰ ਹੋ ਸਕਦਾ ਕਿ ਤੁਹਾਨੂੰ ਇਸ ਗੱਲ ਦੀ ਲੋੜ ਨਹੀਂ। ਇਹ ਕਲੀਅਰ ਕਰਨਾ ਪੈਣਾ ਵੀ ਮੀਰੀ ਪੀਰੀ ਦੇ ਸਿਧਾਂਤ ਨੂੰ ਤਿਲਾਂਜਲੀ ਦੇਣੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣਾ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ ਜਾਂ ਹੁਕਮ ਹੈ, ਉਹ ਮੰਨਣੇ ਹੈ ਕਿ ਨਹੀਂ ਮੰਨਣੇ? ਇਹ ਕੋਈ ਘਰ ਦਾ ਰਾਜ ਨਹੀਂ ਹੈ ਜਾਂ ਘਰ ਦੀ ਗੱਲ ਨਹੀਂ ਹੈ ਵੀ ਜਿਹੜੀ ਚੀਜ਼ ਚੰਗੀ ਲੱਗੀ ਉਹ ਮੰਨ ਲਈ ਤੇ ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਨਾ ਮੰਨੀ। ਇਹ ਮੇਰਾ ਖਿਆਲ ਹੈ ਕਿ ਇਦੋਂ ਪਹਿਲਾਂ 30, 35, 30 ਸਾਲ ਚੱਲਦਾ ਰਿਹਾ, ਹੁਣ ਸ਼ਾਇਦ ਨਹੀਂ ਚੱਲੂਗਾ। ਪਬਲਿਕ ਇੰਨੀ ਅਵੇਅਰ ਹੋ ਗਈ। 2 ਤਰੀਕ ਨੂੰ ਜੋ ਗੁਰੂ ਸਾਹਿਬ ਦੀ ਕਿਰਪਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਾਪਰੀ ਹੈ, ਜਨਤਾ ਬਹੁਤ ਅਵੇਅਰ ਹੋ ਗਈ ਹੈ। ਤੇ ਜੇ ਮੈਂ ਤੁਹਾਨੂੰ ਯਾਦ ਕਰਾਵਾਂ, ਇਹ 2 ਤਰੀਕ ਦਾ ਮੇਰੇ ਕੋਲੇ ਹੁਕਮਨਾਮੇ, ਆਦੇਸ਼ ਤਾਂ ਉੱਥੋਂ ਕਈ ਹੋਏ, ਪਰ ਜਿਹੜੇ ਆਦੇਸ਼ ਦੇ ਬਾਰੇ 'ਚ ਮੈਂ ਗੱਲ ਕਰਨੀ ਚਾਹੁੰਦਾ ਔਰ ਜਿਹੜੇ ਆਦੇਸ਼ 'ਚੋਂ ਸ਼੍ਰੋਮਣੀ ਅਕਾਲੀ ਦਲ ਭੱਜ ਰਿਹਾ ਹੈ, ਉਹਦੇ ਵਿੱਚ ਲਿਖਿਆ ਕੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਲਿਖ ਕੇ ਉਹਨਾਂ ਨੇ ਅੱਗੇ ਕਿਹਾ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ, ਨਵੇਂ ਸਿਰੋਂ ਭਰਤੀ ਕੀਤੀ ਜਾਵੇ। ਮੈਂ ਸਾਰੀ ਪੜ੍ਹੂੰਗਾ ਨਹੀਂ, ਪਰ ਮੈਂ ਜਿਹੜੇ ਰੈਲੇਵੈਂਟ ਪਾਰਟ ਹੈ ਸਿਰਫ ਉਹੀ ਪੜ੍ਹੂੰਗਾ। ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਿਹਾ ਵੀ ਕਿਤੇ ਕੋਈ ਕਾਨੂੰਨ ਤੋੜੋ ਜਾਂ ਕੋਈ ਤੁਸੀਂ ਕਿਸੇ ਗੱਲ ਨੂੰ ਤਿਲਾਂਜਲੀ ਦੇ ਦਿਓ ਵਿਧਾਨ ਨੂੰ ਜਾਂ ਕਾਨੂੰਨ ਨੂੰ। ਉਹਨਾਂ ਨੇ ਕਿਹਾ, ਫਿਰ ਮੈਂ ਦੁਹਰਾ ਦਿਆਂ, ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਉਹਦੇ 'ਚ ਹੁਣ ਕਮੇਟੀ ਦੇ ਨਾਂ ਹੈ ਜਿਹੜੇ ਉਹ ਮੈਂ ਅੱਗੇ ਆਊਂਗਾ, ਉਹਦੇ ਤੇ ਵੀ ਗੱਲ ਕਰਾਂਗੇ। ਅੱਗੇ ਕੀ ਲਿਖਿਆ ਹੈ? ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਜੇ ਆ ਕਿਤੇ ਸਹਿਤ ਸ਼ਬਦ ਨਾ ਨਾ ਪਾਉਂਦੇ ਤੇ ਅੱਜ ਨੂੰ ਅਸਤੀਫਾ ਵੀ ਮਨਜ਼ੂਰ ਹੋ ਜਾਣਾ ਸੀ ਤੇ ਸ਼ਾਇਦ ਕਈ ਗੱਲਾਂ ਹੋ ਜਾਣੀਆਂ ਸੀ। ਇਹ ਸਹਿਤ ਸ਼ਬਦ ਨੇ ਕਿੰਨਾ ਵੱਡਾ ਬਖੇੜਾ ਖੜ੍ਹਾ ਕੀਤਾ, ਮੈਂ ਉਹਦੇ 'ਚ ਆਉਣਾ ਹੈ। ਉਹਨਾਂ ਨੇ ਕਿਹਾ ਕਿ ਇਸ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਉਹ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਲਈ ਭੇਜੇ ਜਾਣ। ਹੁਣ ਜੇ ਤਾਂ ਇਕੱਲੇ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਅਸਤੀਫਾ ਹੁੰਦਾ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਾਨੂੰਨ ਹੋਰ ਪੜ੍ਹਾਉਣਾ ਸੀ। ਹੁਣ ਖੁਦ ਡਾਕਟਰ ਦਲਜੀਤ ਚੀਮਾ ਤੇ ਜਿਹੜੇ 5-6 ਨਾਲ ਦੇ ਸੱਜਣ ਹੈ, ਉਹ ਜਦੋਂ ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਹੋਣਾ ਹੈ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪਤਾ ਹੈ ਵੀ ਸੁਖਬੀਰ ਸਿੰਘ ਬਾਦਲ ਦੀ ਤਾਂ ਵਾਪਸੀ ਹੋ ਸਕਦੀ ਹੈ ਔਰ ਹੋ ਜਾ ਸਕਦੀ ਹੈ, ਪਰ ਮੇਰੀ ਕਦੇ ਨਹੀਂ ਹੋਣੀ। ਇਸ ਕਰਕੇ ਐਸਾ ਪਾਠ ਪੜ੍ਹਾਇਆ ਸਾਰੀ ਪਾਰਟੀ ਨੂੰ, ਜਿਵੇਂ ਮਾਫੀਨਾਮੇ ਵਾਲਾ ਪੜ੍ਹਾਇਆ, ਉਵੇਂ ਹੁਣ ਇਹ ਪਾਠ ਪੜ੍ਹਾਉਣ ਤੇ ਲੱਗੇ ਹੋਏ ਆ। ਮੁੱਕਦੀ ਗੱਲ ਇਹ ਹੈ ਕਿ ਇਸ ਹੁਕਮਨਾਮੇ ਦੇ ਖਿਲਾਫ ਚੱਲਣਾ ਹੈ ਅਕਾਲੀ ਦਲ ਨੇ ਜਾਂ ਇਹ ਹੁਕਮਨਾਮੇ ਦੀ ਪਾਲਣਾ ਕਰਨੀ ਹੈ, ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਉਹ ਇੱਥੇ ਆ ਕੇ ਖੜ੍ਹਾ ਹੈ। ਇਹ ਇਸ ਚੀਜ਼ ਦਾ ਫੈਸਲਾ ਜਿਹੜਾ ਹੈਗਾ ਉਹ ਇਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਤੇ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਕਰਨੀ ਹੈ। ਹੁਣ ਬਾਰ-ਬਾਰ ਕਹਿ ਰਹੇ ਆ ਕਿ ਜੀ ਜੇ ਅਸੀਂ ਇਹ ਆਦੇਸ਼ ਮੰਨ ਲਏ ਇਹਨਾਂ ਨੇ ਆਦੇਸ਼ ਜਥੇਦਾਰ ਸਾਹਿਬ ਨੇ ਕੀ ਦਿੱਤਾ ਵਰਕਿੰਗ ਕਮੇਟੀ ਨੂੰ? ਤੇ ਜਿੰਨੇ ਚੈਨਲਾਂ ਤੇ ਬੈਠ ਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੰਟਰਵਿਊ ਦਿੱਤੀ ਹੈ, ਉਹ ਕੀ ਕਹਿੰਦੇ ਆ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਕੀ ਕਰੋਗੇ? ਨਹੀਂ ਜੀ, ਵਰਕਿੰਗ ਕਮੇਟੀ ਬੁਲਾਵਾਂਗੇ, ਉਹ ਫੈਸਲਾ ਕਰੂਗੀ। ਤੇ ਮਾਨਯੋਗ ਜਥੇਦਾਰ ਸਾਹਿਬਾਨ ਨੇ ਵੀ ਕੀ ਕਿਹਾ ਵੀ ਵਰਕਿੰਗ ਕਮੇਟੀ ਜਿਹੜੀ ਹੈ, ਕਮੇਟੀ ਵੀ ਬਣਾਵੇ ਤੇ ਅਸਤੀਫੇ ਵੀ ਪ੍ਰਵਾਨ ਕਰੇ। ਫਿਰ ਫਰਕ ਕਿੱਥੇ ਹੈ ਭਾਈ? ਵਰਕਿੰਗ ਕਮੇਟੀ ਨੇ ਕਰਨਾ ਹੈ। ਇਹ ਚਿੱਠੀ ਦਾ ਜ਼ਿਕਰ ਪਾਉਣਾ ਤਾਂ ਵਰਕਿੰਗ ਕਮੇਟੀ ਦੇ ਮੀਟਿੰਗ ਦੀ ਪ੍ਰੋਸੀਡਿੰਗ 'ਚ ਕੋਈ ਜ਼ਰੂਰੀ ਨਹੀਂ ਨਾ ਹੈਗਾ। ਇਹ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੈ ਕਿ ਨਹੀਂ ਮੰਨਣਾ, ਇਹ ਤੁਹਾਡੇ ਤੇ ਮੁਨਹੱਸਰ ਕਰਦਾ ਹੈ।
ਵੀਰੋ, ਇੰਗਲਿਸ਼ ਦਾ ਇੱਕ ਪ੍ਰਵਰਬ ਹੈ ਕਿ "Little knowledge is a dangerous thing", ਮਤਲਬ ਅਧੂਰੀ ਜਾਣਕਾਰੀ ਬੇਹੱਦ ਖਤਰਨਾਕ ਹੈ। ਮੈਂ ਅੱਜ ਦੇਖ ਰਿਹਾ ਸੀ ਇੱਕ ਸ਼ਖਸ ਚਰਨਜੀਤ ਬਰਾੜ, ਜਿਹਨੇ ਪ੍ਰੈਸ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬੜੇ ਵੱਡੇ ਇਲਜ਼ਾਮ ਲਾਏ। ਅਖੇ ਜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਭੱਜ ਰਹੀ। ਮੇਰਾ ਪਹਿਲਾ ਤੇ ਬੁਨਿਆਦੀ ਸਵਾਲ ਇਹ ਹੈ ਕਿ ਅਸਲ ਭਗੌੜਾ ਹੈ ਕੌਣ? ਸ਼੍ਰੋਮਣੀ ਅਕਾਲੀ ਦਲ ਦੀ ਉਹ ਲੀਡਰਸ਼ਿਪ ਜਿਨ੍ਹਾਂ ਨੇ ਤੁਹਾਡੇ ਵਰਗਿਆਂ ਦੇ ਗੁਨਾਹ ਵੀ ਆਪਣੀ ਝੋਲੀ ਪਾ ਕੇ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ, ਸੀਸ ਨਿਵਾ ਕੇ ਬੜੀ ਸ਼ਰਧਾ ਦੇ ਨਾਲ ਸੇਵਾ ਕੀਤੀ, ਜਾਂ ਤੁਸੀਂ ਜਿਹੜੇ ਲੋਕਾਂ ਨੇ ਸਾਰਾ ਕੁਝ ਲਿਖਤੀ ਆਪਣੇ ਗੁਨਾਹ ਕਬੂਲ ਕੀਤੇ, ਨੀਚੇ ਦਸਤਖਤ ਕੀਤੇ? ਜੇ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਨਹੀਂ ਬੁਲਾਇਆ ਸੀ, ਤੁਹਾਨੂੰ ਤਾਂ ਆਪ ਪੇਸ਼ ਹੋ ਜਾਣਾ ਚਾਹੀਦਾ ਸੀ, ਕਿਉਂਕਿ ਆਪਾਂ ਤਾਂ ਹਰ ਇੱਕ ਚੈਨਲ ਦੇ ਉੱਤੇ ਵਾਅਦਾ ਮਾਫ ਗਵਾਹ ਬਣ ਕੇ ਘੁੰਮ ਰਹੇ ਹਾਂ। ਸੋ ਆਪਾਂ ਤਾਂ ਆਪਣੇ ਗੁਨਾਹ ਕਬੂਲੇ ਨੇ, ਪਹਿਲਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ, ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਕੇ ਸੁਰਖਰੂ ਹੋ ਕੇ ਸਾਡੇ ਨਾਲ ਆ ਕੇ ਗੱਲ ਕਰੋ। ਨਾਲੇ ਦੂਜਾ ਵੱਡਾ ਗੱਲ ਇਹ ਹੈ ਕਿ ਸਿੱਖੀਜ਼ਮ ਦੇ ਵਿੱਚ ਦਸੇ ਗੁਰੂ ਸਾਹਿਬਾਨਾਂ ਦੇ ਉਪਦੇਸ਼, ਉਹਨਾਂ ਦੀ ਬਾਣੀ ਦੇ ਵਿੱਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਮਹੱਤਤਾ ਤਰਕ ਤੇ ਸੰਵਾਦ ਨੂੰ ਦਿੱਤੀ ਗਈ। ਤੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਦੀ ਹੈ, ਉਹਨਾਂ ਨੂੰ ਕੋਈ ਅਰਜ਼ੋਈ ਕਰਦੀ ਹੈ, ਤੁਹਾਡੇ ਢਿੱਡੀਂ ਪੀੜਾਂ ਕਿਉਂ? ਔਰ ਇੱਕ ਨਵੀਂ ਗੱਲ ਕੱਢ ਲਿਆਂਦੀ ਹੈ ਜੀ, ਅਖੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਨੇ, ਮੀਰੀ ਪੀਰੀ ਦੇ ਸਿਧਾਂਤ ਨੂੰ ਵੀ ਤੁਸੀਂ ਵਿੱਚ ਲਿਆ। ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਕਾਨੂੰਨੀ ਨੁਕਤਿਆਂ ਦੀ ਤੁਹਾਨੂੰ ਜਾਣਕਾਰੀ ਨਹੀਂ ਤਾਂ ਪਹਿਲਾਂ ਪੜ੍ਹੋ ਉਹਨਾਂ ਨੂੰ। ਜੇ ਪੜ੍ਹਨਾ ਨਹੀਂ ਤਾਂ ਚਾਰ ਸਿਆਣੇ ਬੰਦਿਆਂ ਨਾਲ ਸਲਾਹ ਕਰ ਲਓ। ਆਪਾਂ ਇਸ ਤਰੀਕੇ ਦੇ ਨਾਲ ਇੱਕ ਪਾਸੜ ਪ੍ਰੈਸ ਕਾਨਫਰੰਸ ਕਰਨ ਦੇ ਬਹਿ ਗਏ। ਕੀ ਤੁਹਾਨੂੰ ਪਤਾ ਹੈ ਕਿ ਸੁਪਰੀਮ ਕੋਰਟ ਦੀ ਜਜਮੈਂਟ ਇਹ ਗੱਲ ਕਹਿੰਦੀ ਹੈ, ਦੇਸ਼ ਦਾ ਸੰਵਿਧਾਨ ਇਹ ਗੱਲ ਕਹਿੰਦਾ ਹੈ ਕਿ management of a religious shrine is a secular activity, ਮਤਲਬ ਧਾਰਮਿਕ ਸਥਾਨ ਦੇ ਪ੍ਰਬੰਧ ਕਰਨਾ ਇਹ ਧਰਮ ਨਿਰਪੱਖ ਕੰਮ ਹੈ। ਇਸੇ ਗੱਲ ਕਰਕੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਸਾਹਿਬ, ਉਹ ਨਾਲੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਨਾਲੇ ਜਿਹੜਾ ਸੋਮਨਾਥ ਟਰਸਟ ਹੈ ਉਹਦੇ ਚੇਅਰਮੈਨ ਵੀ ਨੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਲੜ ਕੇ ਜਿੱਤ ਕੇ ਆਉਂਦੇ ਨੇ, 60 ਲੱਖ ਸਿੱਖਾਂ ਦੇ ਨੁਮਾਇੰਦੇ ਨੇ। ਪਿਛਲੇ 100 ਸਾਲ ਤੋਂ ਵੱਧ ਵੀ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਰੋਸਾ ਜਤਾਇਆ ਹੈ ਔਰ ਇਹ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਸੌਂਪੀ ਹੈ।
ਤਾਂ ਫਿਰ ਇਹ ਸਵਾਲ ਕਿੱਥੋਂ ਆ ਗਿਆ ਕਿ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਦਾ ਪ੍ਰਧਾਨ ਬਣਾਉਂਦੇ ਨੇ? ਭਾਈ, ਡੈਮੋਕ੍ਰੈਟਿਕਲੀ ਪ੍ਰਧਾਨ ਬਣਦਾ, ਕੱਲੇ ਕੱਲੇ ਮੈਂਬਰ ਦੀ ਸਲਾਹ ਲੈ ਕੇ ਬਣਦਾ। ਸੋ ਆਪਾਂ ਕਿਹੜੀ ਗੱਲਾਂ ਨੂੰ ਕਿੱਧਰ ਜੋੜ ਰਹੇ ਹਾਂ? ਜਿਹੜਾ ਤੁਹਾਡਾ ਵਿਸ਼ਾ ਸੀ, ਤੁਹਾਡਾ ਵਿਸ਼ਾ ਇਸ ਗੱਲ ਤੇ ਹੈ ਕਿ ਭਾਈ ਜਿਹੜਾ ਸੁਰਜੀਤ ਸਿੰਘ ਬਰਨਾਲਾ ਸਾਹਿਬ, ਦੇਖੋ ਬੇਹੱਦ ਸਤਿਕਾਰਯੋਗ ਨੇ, ਸਾਡੇ ਵਿੱਚ ਅੱਜ ਉਹ ਨਹੀਂ, ਉਹ ਬੜੇ ਸੂਝਵਾਨ, ਬੜੇ ਸੰਜੀਦਾ ਲਰਨਡ ਐਡਵੋਕੇਟ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ। ਉਹਨਾਂ ਨੇ ਐਫੀਡੇਵਿਟ ਫਾਈਲ ਕੀਤਾ ਸੀ ਕਿਉਂਕਿ ਉਹ ਸਮਝ ਗਏ ਸੀ ਕਿ ਭਾਈ ਹੁਣ ਇਸ ਤੋਂ ਅੱਗੇ ਪਾਰਟੀ ਨੂੰ ਲਿਜਾਣਾ ਮੁਸ਼ਕਲ ਹੈ, ਕਿਉਂਕਿ 42nd amendment constitution ਦੇ ਵਿੱਚ ਹੋ ਗਈ ਸੀ, ਜਿਹਦੇ 'ਚ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਵਰਡ ਜੁੜ ਗਿਆ ਸੀ, ਤੇ ਹਰ ਇੱਕ ਪੋਲੀਟੀਕਲ ਪਾਰਟੀ ਲਈ ਇਹ ਜ਼ਰੂਰੀ ਹੋ ਗਿਆ ਸੀ ਕਿ ਉਹ ਐਫੀਡੇਵਿਟ ਫਾਈਲ ਕਰੇ ਕਿ ਅਸੀਂ ਧਰਮ ਨਿਰਪੱਖ ਹਾਂ। ਨਹੀਂ, ਇਸ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਿਰਫ ਇੱਕ ਗੁਰਸਿੱਖ ਜਿਹੜਾ ਪਤਿਤ ਨਾ ਹੋਵੇ ਉਹੀ ਮੈਂਬਰ ਬਣ ਸਕਦਾ ਸੀ। ਇਹ ਤਾਂ ਫਿਰ ਬਰਨਾਲਾ ਸਾਹਿਬ ਨੇ ਜਦੋਂ ਸੰਵਿਧਾਨ ਬਦਲਿਆ, ਉਹਨਾਂ ਨੇ ਇਹ ਲਾਈਨ ਐਡ ਕੀਤੀ ਨਾ ਵੀ ਕੋਈ ਵੀ ਅਡਲਟ ਉਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣ ਸਕਦਾ ਹੈ। ਮਨਜੀਤ ਸਿੰਘ ਖਹਿਰਾ ਸਾਹਿਬ ਵੀ ਨਾਲ ਸੀ, ਉਹ ਵੀ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਹੈ। ਸੋ ਜਿਹੜੀਆਂ ਗੱਲਾਂ ਦਾ ਆਪਾਂ ਨੂੰ ਪਤਾ ਨਾ ਹੋਵੇ, ਉਹ ਗੱਲਾਂ ਦੇ ਵਿੱਚ ਆ ਕੇ ਮਕਸਦ ਕੀ ਕਿ ਸਾਰਾ ਫੋਕਸ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਆਲੇ ਦੁਆਲੇ ਰੱਖਣਾ। ਆਪਾਂ ਭੰਡਣਾ ਸ਼੍ਰੋਮਣੀ ਅਕਾਲੀ ਦਲ ਨੂੰ ਹੈ, ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭੰਡਣਾ ਹੈ, ਆਪਾਂ ਹੋਰ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਭੰਡਣਾ ਹੈ। ਅੱਜ ਤਾਂ ਆਪਾਂ ਤਿੰਨ ਚਾਰ ਆਪਣੇ ਵਾਲਿਆਂ ਨੂੰ ਵੀ ਰਗੜਤਾ ਜਿਨ੍ਹਾਂ ਦੇ ਨਾਲ ਆਪਾਂ ਖੜੇ ਹਾਂ, ਹੁਣ ਤਾਂ ਆਪਾਂ ਉਹਨਾਂ ਨਾਲ ਵੀ ਨਹੀਂ ਸਹਿਮਤ, ਉਹਨਾਂ ਤੇ ਵੀ ਸ਼ੱਕ ਜਤਾ ਰਹੇ ਹਾਂ। ਸੋ ਇਕੱਲੇ ਆਪਾਂ ਹੀ ਸਿਆਣੇ ਹੋ ਗਏ, ਬਾਕੀ ਤਾਂ ਸਾਰੀ ਦੁਨੀਆ ਗਲਤ ਹੈ। ਪਰ ਹਾਂ, ਇੱਕ ਸਵਾਲ ਉਰੇ ਅੱਜ ਵੱਡਾ ਖੜਾ ਹੁੰਦਾ ਕਿ ਜਿਹੜੇ ਹੋਰ ਸਿੱਖ ਮਸਲੇ ਨੇ, ਜਿਹੜੇ ਹੋਰ ਅਹਿਮ ਮੁੱਦੇ ਨੇ, ਉਹਨਾਂ ਦੀ ਆਪਾਂ ਗੱਲ ਨਹੀਂ ਕਰਦੇ। ਫਿਰ ਆਪਾਂ ਕਹਿੰਦੇ ਹਾਂ ਜੀ ਸਾਡੇ ਤੇ ਬੀਜੇਪੀ ਦਾ ਟੈਗ ਨਾ ਲਾਓ, ਸਾਡੇ ਤੇ ਆਰਐਸਐਸ ਦਾ ਟੈਗ ਨਾ ਲਾਓ। ਕਿਉਂ ਨਾ ਲੱਗੇ, ਜਦੋਂ ਦੇਸ਼ ਦੀ ਐਡੀ ਸਤਿਕਾਰਤ ਸ਼ਖਸੀਅਤ, ਸਾਡੇ ਮਰਹੂਮ ਪ੍ਰਧਾਨ ਮੰਤਰੀ, ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ, ਉਹਨਾਂ ਨੂੰ ਬੀਜੇਪੀ ਦੀ ਸਰਕਾਰ ਰਾਜਘਾਟ ਤੇ ਸਸਕਾਰ ਕਰਨ ਦੇ ਲਈ ਜ਼ਮੀਨ ਨਾ ਦੇਵੇ ਤੇ ਤੁਹਾਡੇ ਮੂੰਹ ਚੋਂ ਕੁਝ ਨਿਕਲਿਆ ਹੀ ਨਹੀਂ। ਕੀ ਗੱਲ, ਉਹਦੇ ਨਾਲ ਫਿਰ ਬੀਜੇਪੀ ਔਖੀ ਹੁੰਦੀ ਹੈ? ਫੇਰ ਹੀ ਬੀਜੇਪੀ ਦੀ ਬੀ ਟੀਮ ਆ ਨਾ ਆਪਾਂ, ਤਾਂ ਹੀ ਆਪਾਂ ਬੀਜੇਪੀ ਦੇ ਖਿਲਾਫ ਬੋਲਦੇ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲਣਾ ਚਾਹੁੰਦੇ ਹਾਂ। ਦੂਜੀ ਇੱਕ ਗੱਲ ਮੈਂ ਬੜੇ ਸਪਸ਼ਟ ਤੌਰ ਤੇ ਕਹਿਣੀ ਚਾਹੁੰਦਾ ਕਿ ਜਿਹੜਾ ਆਪਾਂ ਪਰਿਵਾਰਾਂ ਤੇ ਬਾਰ-ਬਾਰ ਆ ਜਾਂਦੇ ਹਾਂ, ਨਿੱਜਤਾ ਤੇ ਆ ਜਾਂਦੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਬੀਬਾ ਜੀ ਨੂੰ ਕਹਿੰਦੇ ਮੈਂ ਬੇਨਤੀ ਕਰਨਾ ਚਾਹੁੰਦਾ, ਬੱਚੇ, ਤੁਹਾਡਾ ਬੱਚਿਆਂ ਤੱਕ ਜਾਣ ਦਾ ਕੀ ਮਤਲਬ ਹੈ? ਜੇ ਤੁਹਾਡੇ ਪਰਿਵਾਰਾਂ ਤੇ ਅਸੀਂ ਆ ਜਾਈਏ, ਕੀ ਕੁਲਾਂ ਦੀ ਗੱਲ ਕਰਦੇ ਹੋ? ਜਿਸ ਸਥਿਤੀ ਚੋਂ ਤੁਸੀਂ ਲੰਘ ਰਹੇ ਹੋ, ਫਿਰ ਕਿਹੜੀ ਕੁਲਾਂ ਦਾ? ਮੈਂ ਜਾਣਾ ਨਹੀਂ ਚਾਹੁੰਦਾ ਉਹ ਗੱਲਾਂ ਤੇ। ਸ਼੍ਰੋਮਣੀ ਅਕਾਲੀ ਦਲ ਉਹ ਅਸੀਂ ਗਿਰੀ ਹੋਈ ਰਾਜਨੀਤੀ ਨਹੀਂ ਕਰਦਾ। ਮਜਬੂਰ ਨਾ ਕਰੋ ਕਿ ਅਸੀਂ ਕੋਈ ਗਿਰੇ ਹੋਏ ਸ਼ਬਦ ਵਰਤੀਏ ਜਿਹੜੇ ਕਿ ਸਾਨੂੰ, ਸਾਡੀ ਆਤਮਾ ਨੂੰ ਨਹੀਂ ਚੰਗੇ ਲੱਗਦੇ। ਆਪਾਂ ਸਿਧਾਂਤਾਂ ਦੀ ਗੱਲ ਕਰੀਏ, ਆਪਾਂ ਪਾਰਟੀ ਨੂੰ ਪਾਲਿਸੀਆਂ ਤੇ ਆਪਾਂ ਪਾਰਟੀ ਨੂੰ ਨਿੰਦੀਏ, ਪਰਿਵਾਰਾਂ ਤੱਕ ਜਾਣਾ ਛੱਡ ਦਿਓ, ਇਹ ਗੰਦੀ ਰਾਜਨੀਤੀ ਛੱਡ ਦਿਓ, ਨਹੀਂ ਇਹ ਬਹੁਤ ਮਹਿੰਗੀ ਪੈ ਸਕਦੀ।